ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਆਲੀਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਬਾਈ ਬਾਈ ਕੋਲ ਗਾਂ ਤਾਜੀ ਸੂਈ ਵੀ ਹੈ ਜੀ ਤੇ ਮਗਰ ਵੱਸੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਨੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਮਨਦੀਪ ਸਿੰਘ ਜੀ, ਪਿੰਡ ਆਲੀਕੇ, ਬਠਿੰਡਾ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਬੈੜ ਦੀ ਜਾਣਕਾਰੀ ਦਿਓ ਜੀ।
ਬੈੜ ਬਾਈ ਇਹ ਘਰ ਦੀ ਬੱਸੀ ਹੈ ਆਪਣੀ ਤੇ ਦੂਜੇ ਸੂਏ ਆਪਣੇ ਕੋਲੇ, ਪਹਿਲਾ ਸੂਆ ਵੀ ਆਪਾਂ ਹੀ ਚੋਈ ਹੈ ਤੇ ਪੂਰਾ ਵਧੀਆ ਦੁੱਧ ਆ।
ਹਾਂਜੀ, ਠੀਕ ਠੀਕ ਹੈ ਜੀ।
ਪਿਛਲੇ ਸੂਏ ਤੇਈ ਲੀਟਰ ਦੁੱਧ ਕੱਢਿਆ ਇਹਨੇ ਤੇ ਉਸ ਟਾਈਮ ਬੱਸਾ ਸੀਗਾ, ਇਸ ਟਾਈਮ ਬੱਸੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਟੀਕੇ ਦਾ ਰਿਕਾਰਡ ਵੀ ਆਪਣੇ ਕੋਲੇ ਪਿਆ।
ਹਾਂਜੀ,
ਸੈਕਸ਼ਡ ਸੀਮਨ ਸੀ, ਦੂਜੇ ਤੀਜੇ ਦਿਨ ਹੀ ਆਪਣਾ ਲੱਗਿਆਗਾ ਦੂਸਰਾ ਇੰਪੋਰਟਡ ਸੀਮਨ ਇਹਦੇ।
ਠੀਕ ਹੈ ਜੀ।
ਡਾਊਟ ਜਿਹਾ ਸੀਗਾ ਵੀ ਕਿਤੇ ਹੋ ਸਕਦਾ ਨਾ ਰਹੀ, ਇੰਪੋਰਟਡ ਸੀਮਨ ਲਵਾਤਾ ਸੀ ਫਿਰ।
ਹਾਂਜੀ, ਠੀਕ ਹੈ ਜੀ।
ਤੇ ਹੁਣ ਵਧੀਆ ਸੀਮਨ ਦੀ ਬੱਸੀ ਆ ਨਾਲ, ਆਪ ਵੀ ਇਹ ਚੰਗੇ ਰਿਕਾਰਡ ਦੇ ਮਾਂ ਦੀ ਹੈ।
ਠੀਕ ਹੈ ਜੀ। ਲਓ ਜੀ, ਛੋਟਾ ਕੰਨ ਦੇਖ ਸਕਦੇ ਹੋ, ਬਹੁਤ ਸੋਹਣੀ ਬੱਸੀ ਆ। ਪਿੱਠ ਪੁੜਾ ਕਰਮਾਂ ਵਾਲੀ ਦਾ ਸੋਹਣਾ ਦੇਖ ਸਕਦੇ ਹੋ ਬੱਸੀ ਦਾ। ਤੇ ਮਾਂ ਤਾਂ ਆਪ ਤੁਹਾਨੂੰ ਪਤਾ ਹੀ ਹੈ ਜੀ, ਗਰਮੀ ਬਹੁਤ ਘੱਟ ਮੰਨਦੀ ਹੈ। ਠੀਕ ਹੈ ਜੀ। ਤੇ ਰੇਟ ਭਰਾ ਇਹਦਾ
ਰੇਟ ਇਹਦਾ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰੋਗੇ, ਜਾਇਜ਼ ਹੀ ਹੋਊਗਾ ਜੀ?
ਹਾਂ, ਜਮਾ ਜਾਇਜ਼ ਹੋਊਗਾ ਜੀ, ਜਿਹੜਾ ਮਰਜ਼ੀ ਲੈ ਜੇ, ਕੋਈ ਚੱਕਰ ਨਹੀਂ ਹੈ।
ਠੀਕ ਹੈ ਜੀ। ਠੀਕ ਹੈ, ਤੋਰ ਦੋ ਭਰਾ ਮਾੜਾ ਜਿਹਾ। ਲਓ ਜੀ, ਇਹ ਚੈੱਕ ਕਰ ਸਕਦੇ ਹੋ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ ਭਰਾ। ਲਓ ਜੀ, ਹੁਣ ਇਸ ਟਾਈਮ ਵੀਰੇ ਹਾਜ਼ਰ ਕਿੰਨਾ ਦੁੱਧ?
ਹਾਜ਼ਰ ਦੁੱਧ ਉੱਨੀ ਲੀਟਰ ਹੈ, ਛੱਬੀ ਸਤਾਈ ਕੱਢੂਗੀ ਹੈ।
ਹਾਂਜੀ, ਠੀਕ ਆ, ਸੇਵਾ ਦੇ ਸਿਰ ਤੇ।
ਹਾਂ ਜੀ, ਤੇਈ ਲੀਟਰ ਪਿਛਲੇ ਸੂਏ ਲਿਆ ਸੀ।
ਠੀਕ ਹੈ ਜੀ। ਲਓ ਭਰਾ, ਗਰਮੀ ਦਾ ਤੋਹਫਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ।
ਆ ਜਾ ਪੁੱਤ ਓਏ।
ਲਓ ਜੀ, ਚੈੱਕ ਕਰ ਸਕਦੇ ਹੋ। ਲਿਓ ਜੀ, ਲਿਓ ਮਾੜਾ ਜਿਹਾ। ਲਓ ਜੀ, ਤੋਰਾ ਤੁਹਾਡੇ ਸਾਹਮਣੇ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ। ਆ ਬੱਚੀ ਹੈ ਭਰਾ, ਇਹਦੇ ਚ ਦੁੱਧ ਤਾਂ ਨਹੀਂ ਆਉਂਦਾ?
ਨਹੀਂ, ਇਹ ਚ ਨਹੀਂ ਆਉਂਦਾ ਜੀ।
ਠੀਕ ਆ। ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਲਓ ਜੀ, ਮੁੱਠੀ ਵਾਲਾ ਥਣ ਤੇ ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਘਰੇਲੂ ਵੈੜ ਆ। ਠੀਕ ਹੈ ਜੀ। ਮਗਰ ਵੀ ਬੱਸੀ ਬਹੁਤ ਸੋਹਣੀ ਆ। ਠੀਕ ਹੈ ਜੀ, ਠੰਡੀ ਸੀਲ ਆ। ਲਓ ਜੀ, ਬੱਸੀ ਤੁਹਾਨੂੰ ਫੇਰ ਦਿਖਾਣੇ ਦੁਬਾਰੇ। ਲਓ ਜੀ, ਪਿੰਡ ਆਲੀਕੇ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਵੱਧ ਜਾਣਕਾਰੀ ਬਾਈ ਤੋਂ ਲੈ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.